Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਝਾਰਖੰਡ ਦੇ ਮੁੱਖ ਮੰਤਰੀ ਬਣੇ ਹੇਮੰਤ ਸੋਰੇਨ, ਹਾਥਰਸ ਕਾਂਡ ਵਾਲਾ ਬਾਬਾ ਅਜੇ ਵੀ ਫਰਾਰ, ਸ਼ੀਤਲ ਅੰਗੁਰਾਲ ਨੇ ਕਬੂਲ ਕੀਤਾ ਮੁੱਖ ਮੰਤਰੀ ਦਾ ਚੈਲੰਜ, 10 ਸ਼ਰਤਾਂ ਤਹਿਤ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲੀ, ਸਾਥੀ ਅਧਿਆਪਕਾਂ ਤੋਂ ਦੁਖੀ ਹੋ ਕੇ ਮੁੱਖ ਅਧਿਆਪਕ ਨੇ ਖੁਦਕੁਸ਼ੀ ਕੀਤੀ, ਮਜੀਠੀਆ ਨੇ ਅਕਾਲੀ ਦਲ ਦੀ ਫੁੱਟ ਬਾਰੇ ਚੁੱਪ ਤੋੜੀ, ਚੜੂਨੀ ਨੇ ਕਿਹਾ ਹਰਿਆਣਾ ਦੀਆਂ ਸਾਰੀਆਂ ਸੀਟਾਂ ਤੇ ਚੋਣ ਲੜਾਂਗੇ, ਭਗਵੰਤ ਮਾਨ ਨੇ ਕਿਹਾ ਤੁਸੀਂ ਮਹਿੰਦਰ ਭਗਤ ਨੂੰ ਵਿਧਾਇਕ ਬਣਾਓ, ਅਸੀਂ ਮੰਤਰੀ ਬਣਾ ਦਿਆਂਗੇ, ਫਿਲਮੀ ਪਾਰੀ ਮੁੜ ਸ਼ੁਰੂ ਕੀਤੀ ਕਰਮਜੀਤ ਅਨਮੋਲ ਨੇ। ਤੇ ਆਖਰੀ ਖਬਰ, ਹਜ਼ੂਰ ਸਾਹਿਬ ਵੱਲ ਗਏ 5 ਸ਼ਰਧਾਲੂਆਂ ਦੀ ਸੜਕ ਹਾਦਸੇ ਵਿੱਚ ਹੋਈ ਮੌਤ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਬਹੁਤ ਦੇਰ ਤੋਂ ਇੰਤਜ਼ਾਰ ਹੋ ਰਹੀ ਸੀ ਤੇ ਅਕਾਲੀ ਦਲ 'ਚ ਪਈ ਫੁੱਟ ਬਾਰੇ ਮਜੀਠੀਆ ਨੇ ਕੀ ਕਿਹਾ?
ਥਿੰਦ ਸਾਹਿਬ, ਉਹਨਾਂ ਨੇ ਕੋਈ ਬਹੁਤਾ ਵਿਸਥਾਰ ਦੇ ਵਿੱਚ ਤਾਂ ਗੱਲ ਨਹੀਂ ਕਹੀ, ਨਾ ਕਿਸੇ ਨੂੰ ਚੰਗਾ ਕਿਹਾ ਨਾ ਕਿਸੇ ਨੂੰ ਮਾੜਾ ਕਿਹਾ, ਪਰ ਜਿੰਨੇ ਕੁ ਸਵਾਲ ਪੁੱਛਿਆ ਤੇ ਉਹਨਾਂ ਨੇ ਤਰੀਕੇ ਦੇ ਨਾਲ ਉੱਤਰ ਦਿੱਤਾ। ਉਹ ਕਹਿੰਦੇ ਦੇਖੋ ਜੀ, ਅਕਾਲੀ ਦਲ ਦੀ ਮਜ਼ਬੂਤੀ ਸਮੇਂ ਦੀ ਬਹੁਤ ਵੱਡੀ ਲੋੜ ਆ ਤੇ ਕਿਸੇ ਦੇ ਵਿੱਚ ਫੁੱਟ ਨਹੀਂ ਪੈਣੀ ਚਾਹੀਦੀ। ਪੱਤਰਕਾਰ ਕਹਿੰਦੇ ਵੀ ਤੁਸੀਂ ਚੁੱਪ ਕਿਉਂ ਸੀ? ਕਹਿੰਦੇ ਜੀ ਮੈਂ ਕਿਹੜਾ ਪਾਰਟੀ ਬਦਲਣ ਵਾਲਾ ਬੰਦਾ, ਮੈਂ ਪਾਰਟੀ ਦਾ ਸਾਹ ਹਾਂ ਤੇ ਰਹਾਂਗਾ, ਮੈਂ ਵਫਾਦਾਰ ਸਿਪਾਹੀ ਹਾਂ। ਅਗਲੀ ਗੱਲ ਉਹਨਾਂ ਨੇ ਕਹੀ ਹੈ ਜੀ ਕਿ 80 ਤੋਂ ਲੈ ਕੇ 90% ਅਕਾਲੀ ਇੱਕੋ ਮੰਚ ਦੇ ਉੱਤੇ ਇਕਜੁੱਟ ਆ, ਇੱਕ ਲੀਹ ਪਾੜ ਕੇ ਚੱਲਦੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਭਾਈ ਮਿਲ ਬੈਠ ਕੇ ਮਸਲੇ ਹੱਲ ਕੀਤੇ ਜਾਣ, ਏਦਾਂ ਫਾਟਕ ਦਾ ਸ਼ਿਕਾਰ ਨਾ ਹੋਇਆ ਜਾਵੇ। ਉਹਨਾਂ ਨੇ ਕਿਹਾ ਜੀ ਕਿ ਅਕਾਲੀ ਦਲ ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਹੈ ਤੇ ਇਹਨੂੰ ਮਜ਼ਬੂਤ ਕਰਨ ਦੇ ਲਈ ਆਜੋ ਆਪਾਂ ਸਾਰੇ ਹੀ ਹੰਭਲਾ ਮਾਰੀਏ ਜੀ।
ਤੇ ਸ਼ੀਤਲ ਅੰਗੁਰਾਲ ਨੇ ਕੀ ਕਿਹਾ ਤੇ ਚੀਫ ਮਿਨਿਸਟਰ ਦੇ ਸਬੰਧ ਦੇ ਵਿੱਚ ਉਹ ਕੋਈ ਬਿਆਨ ਦੇਣਾ ਚਾਹੁੰਦੇ ਸਨ, ਮੁੱਖ ਮੰਤਰੀ ਕੀ ਕਹਿੰਦੇ ਨੇ?
ਅਸਲ ਦੇ ਵਿੱਚ ਜੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਨਾ ਜਲੰਧਰ ਦੇ ਵਿੱਚ ਰੋਡ ਸ਼ੋਅ ਕਰਦਿਆਂ ਤੇ ਲੰਘੇ ਕੱਲ ਸ਼ੀਤਲ ਅੰਗੁਰਾਲ ਦੇ ਉੱਤੇ ਦੋਸ਼ ਲਾਏ ਗਏ ਸੀ ਕਿ ਉਹ ਭ੍ਰਿਸ਼ਟਾਚਾਰ ਜਾਂ ਅਪਰਾਧਿਕ ਤੱਤਾਂ ਦੇ ਨਾਲ ਮਿਲਿਆ ਹੋਇਆ ਬੰਦਾ ਤੇ ਉਹਨੂੰ ਚੈਲੰਜ ਕਰਦੇ ਆ ਵੀ ਭਾਈ ਉਹ ਆਪਦੇ ਆਪ ਨੂੰ ਏਦਾਂ ਸਾਬਤ ਕਰੇ। ਤੇ ਅੱਜ ਸ਼ੀਤਲ ਅੰਗੁਰਾਲ ਬਾਬੂ ਜਗਜੀਵਨ ਰਾਮ ਚੌਂਕ ਆ ਜਲੰਧਰ ਦੇ ਵਿੱਚ, ਜਲੰਧਰ ਵੈਸਟ ਦੇ ਵਿੱਚ, ਉੱਥੇ ਇੱਕ ਪੈਨ ਡਰਾਈਵ ਲੈ ਕੇ ਪਹੁੰਚ ਗਿਆ। ਸਾਡੇ ਪਰਿਵਾਰਕ ਮੈਂਬਰਾਂ ਨੂੰ, red FM ਦੇ ਸਮੂਹ ਸਰੋਤਿਆਂ ਨੂੰ ਚੇਤੇ ਹੋਣਾ ਵੀ ਜਦੋਂ ਲੁਧਿਆਣਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਓਪਨ ਡਿਬੇਟ ਰੱਖੀ ਸੀ ਤੇ ਉਦੋਂ ਕੁਰਸੀਆਂ ਦੇ ਉੱਤੇ ਨਾਂ ਲਿਖ ਕੇ ਲਾਏ ਸੀ ਸੁਖਬੀਰ ਸਿੰਘ ਬਾਦਲ, ਸੁਨੀਲ ਜਾਖੜ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਇਸ ਤਰੀਕੇ ਦੇ ਨਾਲ ਕੋਈ ਆਇਆ ਨਹੀਂ ਸੀ। ਉਸੇ ਤਰੀਕੇ ਦੇ ਨਾਲ ਅੱਜ ਸ਼ੀਤਲ ਅੰਗੁਰਾਲ ਨੇ ਚੌਂਕ ਦੇ ਵਿੱਚ ਸਟੇਜ ਲਾ ਕੇ ਤੇ ਇੱਕ ਕੁਰਸੀ ਦੇ ਉੱਤੇ ਲਿਖ ਕੇ ਰੱਖਤਾ ਮੁੱਖ ਮੰਤਰੀ ਭਗਵੰਤ ਮਾਨ ਤੇ ਇੱਕ ਕੁਰਸੀ ਆਪਦੇ ਨਾਮ ਵਾਲੀ, ਕਹਿੰਦੇ ਜੀ ਆਹ ਕੁਰਸੀ ਪਈ ਆ, ਆ ਜਾਣ ਤੇ ਆਪਾਂ ਅੱਜ ਹੀ ਬਹਿਸ ਕਰ ਲੈਂਦੇ ਆ।
ਉਹ ਕਹਿੰਦੇ ਸੀ 5 ਤਰੀਕ ਨੂੰ ਕਰਨੀ, ਆਪਾਂ 4 ਨੂੰ ਹੀ ਕਰਦੇ ਹਾਂ, ਅੱਜ ਹੀ ਕਰਦੇ ਹਾਂ, ਹੁਣੇ ਹੀ ਕਰਦੇ ਹਾਂ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਆਹ ਮੇਰੇ ਕੋਲ ਇੱਕ ਪੈਨ ਡਰਾਈਵ ਆ, ਇਸ ਪੈਨ ਡਰਾਈਵ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੁਝ ਵਿਧਾਇਕਾਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਨੇੜਲਿਆਂ ਦੇ ਭ੍ਰਿਸ਼ਟਾਚਾਰ ਦੇ ਕਾਲੇ ਚਿੱਠੇ ਵੀ 25-25 ਲੱਖ ਰੁਪਏ ਦੀ ਸੌਦੇਬਾਜ਼ੀ ਕਿਵੇਂ ਹੁੰਦੀ ਹੈ। ਉਹ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਤਾਂ ਮੇਰੇ ਤੇ ਦੋਸ਼ ਲਾਉਂਦੇ ਆ ਕਿਉਂਕਿ ਮੈਂ ਪਾਰਟੀ ਬਦਲ ਗਿਆ, ਕਹਿੰਦੇ ਵੀ ਇਹ ਠੱਗ ਆ, ਲੁਟੇਰਾ, ਇਹ ਲਾਟਰੀ ਦਾ ਕਾਰੋਬਾਰ ਕਰਦਾ, ਜੂਏ ਦਾ ਕਾਰੋਬਾਰ ਕਰਦਾ, ਇਹਦੇ ਆਹ ਕਾਰੋਬਾਰ ਆ। ਕਹਿੰਦਾ ਜੀ ਮੇਰੇ ਕੋਲੇ ਆਓ ਤਾਂ ਸਹੀ, ਇੱਥੇ ਬੈਠੋ, ਆਜੋ ਗੱਲ ਕਰੋ ਵੀ ਮੈਂ ਆ ਕਿ ਮੈਂ ਤੁਹਾਡੇ ਬੰਦੇ ਦਾ ਨਾਂ ਲੈ ਲੈ ਕੇ ਦੱਸਦਾ ਵੀ ਕਿਹੜੇ ਕਿਹੜੇ ਬੰਦੇ ਤੁਹਾਡੇ ਇਸ ਮਾਮਲੇ ਦੇ ਵਿੱਚ ਲਿਬੜੇ ਆ। ਸੋ ਸ਼ੀਤਲ ਅੰਗੁਰਾਲ ਨੇ ਗੱਲ ਕਹੀ ਹੈ ਕਿ ਇਸ ਪੈਨ ਡਰਾਈਵ ਵਿੱਚ ਕਈ ਆਡੀਓ ਵੀਡੀਓ ਕਲਿੱਪਾਂ ਭ੍ਰਿਸ਼ਟਾਚਾਰ ਦੀਆਂ, ਇਹ ਮੈਂ ਜਿਹੜੀ ਮੁੱਖ ਮੰਤਰੀ ਸਾਹਿਬ ਨੂੰ ਸੌਂਪਣੀ ਆ। ਉਹਨਾਂ ਨੇ ਕਿਹਾ ਜੀ ਕਿ ਜੇਕਰ ਮੈਂ ਗਲਤ ਆ ਮੈਨੂੰ ਭਾਵੇਂ ਗ੍ਰਿਫਤਾਰ ਕਰ ਲਓ। ਅੱਜ ਸ਼ੀਤਲ ਅੰਗੁਰਾਲ ਲੋਕਾਂ ਦੇ ਸਾਹਮਣੇ ਸਟੇਜ ਦੇ ਉੱਤੇ ਖੜ ਕੇ ਰੋਇਆ ਵੀ ਆ। ਉਹ ਕਹਿੰਦਾ ਜੀ ਕਿ ਮੈਨੂੰ ਮਾਰਨ ਦੀਆਂ ਧਮਕੀਆਂ ਆ ਰਹੀਆਂ, ਮੇਰੇ ਬੱਚਿਆਂ ਨੂੰ, ਪਰਿਵਾਰ ਨੂੰ ਖਤਮ ਕਰਨ ਦੀਆਂ ਧਮਕੀਆਂ ਆ ਰਹੀਆਂ, ਤੇ ਮੇਰਾ ਕਸੂਰ ਕੀ ਹੈ ਜੀ?
ਅੱਛਾ, ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਮਿਲੀ ਹੈ ਪੈਰੋਲ, ਉਹਦੀਆਂ ਸ਼ਰਤਾਂ ਕੀ ਕੀ ਨੇ ਸਾਹਮਣੇ ਆਈਆਂ ਹੁਣ?
ਸਿੰਘ ਸਾਹਿਬ, ਇੱਕ ਤਾਂ ਗੱਲ ਇਹ ਹੈ ਕਿ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ ਵੀ ਸ਼ਾਇਦ ਅੱਜ ਰਾਤ ਤੱਕ ਅੰਮ੍ਰਿਤਪਾਲ ਨੂੰ ਦਿੱਲੀ ਵੱਲ ਲਿਆਂਦਾ ਜਾਵੇ, ਦਿੱਲੀ ਲੈ ਕੇ ਆਉਣਗੇ, ਕਿਉਂਕਿ ਲੰਘੇ ਕੱਲ ਪੰਜਾਬ ਪੁਲਿਸ ਦੀ ਟੀਮ ਆ ਜਿਹੜੀ ਉਹ ਡਿਬਰੂਗੜ੍ਹ ਦੇ ਵੱਲ ਰਵਾਨਾ ਹੋ ਗਈ ਸੀ। ਦੂਜੀ ਗੱਲ ਇਹ ਹੈ ਵੀ ਕੱਲ ਤੋਂ ਉਹਦੀ ਪੈਰੋਲ ਸ਼ੁਰੂ ਹੋਣੀ ਹੈ 4 ਦਿਨ ਦੀ, 5 ਜੁਲਾਈ, 6 ਜੁਲਾਈ, 7 ਤੇ 8 ਜੁਲਾਈ, ਯਾਨੀ ਕਿ 4 ਦਿਨ ਉਹਨੇ ਪੈਰੋਲ ਦੇ ਉੱਤੇ ਰਹਿਣਾ। ਇਹਦੇ ਵਿੱਚ 8 ਤੋਂ ਲੈ ਕੇ 10 ਸ਼ਰਤਾਂ ਮੁੱਖ ਤੌਰ ਦੇ ਉੱਤੇ, ਪਰ ਮੈਂ ਤਿੰਨਾਂ ਚਾਰਾਂ ਦਾ ਵੇਰਵਾ ਸਾਂਝਾ ਕਰ ਦਿੰਦਾ। ਅੰਮ੍ਰਿਤਪਾਲ ਦਿੱਲੀ ਦੇ ਵਿੱਚ ਹੀ ਰਹੂਗਾ, ਸਹੁੰ ਚੁੱਕਣ ਤੋਂ ਬਾਅਦ ਵੀ ਦਿੱਲੀ ਦੇ ਵਿੱਚ ਹੀ ਰਹੂਗਾ, ਗੱਲ ਇੱਕ। ਪੰਜਾਬ ਪੁਲਿਸ ਦੀ ਸਖਤ ਨਿਗਰਾਨੀ ਦੇ ਵਿੱਚ ਰਹੂਗਾ, ਗੱਲ ਦੋ। ਤੀਜੀ ਗੱਲ ਇਹ ਹੈ ਕਿ ਉਹ ਪੰਜਾਬ ਦੇ ਵਿੱਚ ਨਹੀਂ ਆ ਸਕੂਗਾ। ਚੌਥੀ ਗੱਲ ਇਹ ਹੈ ਕਿ ਉਹ ਆਪਣੇ ਹਲਕੇ ਦੇ ਵਿੱਚ ਨਹੀਂ ਜਾ ਸਕੂਗਾ, ਆਪਣੇ ਪਿੰਡ ਜੱਲੂਪੁਰ ਖੇੜਾ ਵੀ ਨਹੀਂ ਜਾ ਸਕੂਗਾ। ਉਹ ਜਿੰਨੇ ਦਿਨ ਰਹੂਗਾ, ਜਿੰਨੀਆਂ ਰਾਤਾਂ ਰਹੂਗਾ, ਉਹ ਰਹੂਗਾ ਜੀ ਦਿੱਲੀ ਦੇ ਵਿੱਚ ਹੀ, ਤੇ ਪਰਿਵਾਰਕ ਮੈਂਬਰ ਆ ਜਿਹੜੇ ਉਹਨੂੰ ਦਿੱਲੀ ਦੇ ਵਿੱਚ ਜਾ ਕੇ ਮਿਲ ਸਕਦੇ, ਜਿਹਨਾਂ ਨੂੰ ਇਜਾਜ਼ਤ ਹੋਊਗੀ, ਪਰ ਇਹ ਨਹੀਂ ਕਿ ਕੋਈ ਵੀ ਜਾ ਕੇ ਮਿਲ ਲਵੇ। ਉਸ ਤੋਂ ਅਗਲੀ ਗੱਲ ਹੈ ਜੀ ਕਿ ਅੰਮ੍ਰਿਤਪਾਲ ਕੋਈ ਆਡੀਓ ਜਾਂ ਵੀਡੀਓ ਕਲਿੱਪ ਨਹੀਂ ਜਾਰੀ ਕਰੂਗਾ, ਕੋਈ ਬਿਆਨ ਭੜਕਾਊ ਜਾਂ ਕੋਈ ਲਿਖਤੀ ਤੌਰ ਦੇ ਉੱਤੇ ਜਾਂ ਕੋਈ ਇੰਟਰਵਿਊ ਜਾਂ ਕੋਈ ਮੀਡੀਆ ਦੇ ਨਾਲ ਕੋਈ ਗੱਲ ਨਹੀਂ ਕਰੂਗਾ। ਜਿਹੜੇ ਪਰਿਵਾਰਕ ਮੈਂਬਰ ਮਿਲਣ ਜਾਣਗੇ, ਅੰਮ੍ਰਿਤਪਾਲ ਦੇ ਨਾਲ ਗੱਲਬਾਤ ਕਰਨਗੇ, ਉਹਨਾਂ ਦੇ ਉੱਤੇ ਵੀ ਨਜ਼ਰ ਹੋਊਗੀ ਵੀ ਭਾਈ ਉਹ ਕੋਈ ਆਡੀਓ ਜਾਂ ਵੀਡੀਓ ਕਲਿੱਪ ਨਾ ਬਣਾਉਣ। ਇਹਨਾਂ ਸ਼ਰਤਾਂ ਦੇ ਤਹਿਤ ਉਹਨੂੰ 4 ਦਿਨ ਦੀ ਪੈਰੋਲ ਮਿਲੀ ਹੈ।
ਤੇ ਕਿਸਾਨ ਲੀਡਰ ਚੜੂਨੀ ਸੀ ਜਿਹੜੇ ਹਰਿਆਣੇ ਵਾਲੇ, ਉਹ ਹੁਣ ਪੋਲਿਟਿਕਸ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਹੋ ਗਏ ਆ?
ਹਾਂ ਬਿਲਕੁਲ ਜੀ, ਕਿਸਾਨ ਨੇਤਾ ਜਿਹੜੇ ਚੜੂਨੀ ਹੋਰੀ ਹੈਗੇ ਤਾਂ ਪਹਿਲਾਂ ਵੀ ਸਿਆਸੀ ਆ, ਤੇ ਪਰ ਉਹਨਾਂ ਨੇ ਹੁਣ ਇਹ ਗੱਲ ਕਹੀ ਆ ਕਿ ਅਸੀਂ ਤਾਂ ਭਾਈ ਨੰਗੇ ਚਿੱਟੇ ਤੌਰ ਦੇ ਉੱਤੇ ਚੋਣ ਲੜਨੀ ਆ। ਵੈਸੇ ਤਾਂ ਆਪਾਂ ਜਾਣਦੇ ਕਿ ਪਿੱਛੇ ਜਿਹੇ ਚੋਣਾਂ ਲੜੀਆਂ ਵੀ ਸੀਗੀਆਂ 22 ਵਾਲੀਆਂ, ਜਿਹਦੇ ਵਿੱਚ ਪੰਜਾਬ ਦੇ ਵਿੱਚ ਤਾਂ ਸਫਲਤਾ ਨਹੀਂ ਸੀ ਮਿਲੀ, ਪਰ ਹੁਣ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਉਹ ਆ ਰਹੀਆਂ ਹਰਿਆਣੇ ਦੇ ਵਿੱਚ, ਤੇ ਹਰਿਆਣੇ ਦੇ ਵਿੱਚ ਚੋਣ ਆ ਜਿਹੜੀ ਉਹ ਹੋਣੀ ਆ ਜੀ, ਇਹ ਮੇਰਾ ਖਿਆਲ ਵੀ ਇਸੇ ਸਾਲ ਦੇ ਤੇ ਆਖਰੀ ਮਹੀਨੇ ਦੇ ਵਿੱਚ, ਨਵੰਬਰ ਜਾਂ ਦਸੰਬਰ ਮਹੀਨੇ ਦੇ ਵਿੱਚ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ। ਉਹਦੇ ਮੱਦੇਨਜ਼ਰ ਇਹ ਜਾਣਕਾਰੀ ਆਈ ਹੈ ਜੀ ਕਿ ਅੱਜ ਉਹਨਾਂ ਨੇ ਕਹਿਤਾ, ਉਹ ਕਹਿੰਦੇ ਜੀ 90 ਦੀਆਂ 90 ਸੀਟਾਂ ਦੇ ਉੱਤੇ ਸਾਡੀ ਜਥੇਬੰਦੀ, ਸਾਡਾ ਜਿਹੜਾ ਕਿਸਾਨ ਸੰਗਠਨ ਆ, ਉਹਦੇ ਉਮੀਦਵਾਰ ਖੜੇ ਹੋਣਗੇ। ਉਹਨਾਂ ਨੇ ਕਿਹਾ ਜੀ ਕਿ ਹਰਿਆਣੇ ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚ ਕੇਂਦਰ ਦੀ ਸਰਕਾਰ ਦੇ ਵੱਲੋਂ ਕਿਸਾਨੀ ਦੇ ਪੱਖ ਦੇ ਵਿੱਚ ਕੁਝ ਨਹੀਂ ਸੋਚਿਆ ਗਿਆ। ਅਸੀਂ ਲੜਾਈ ਲੜ ਰਹੇ ਸਾਂ ਤੇ ਲੜਾਈ ਲੜ ਰਹੇ ਹਾਂ ਤੇ ਅਸੀਂ ਆਪਣੇ ਉਮੀਦਵਾਰ 90 ਦੀਆਂ 90 ਸੀਟਾਂ ਦੇ ਉੱਤੇ ਖੜੇ ਕਰਾਂਗੇ ਜੀ।
ਹਾਥਰਸ ਵਾਲਾ ਜਿਹੜਾ ਬਾਬਾ ਸੀ, ਉਹ ਹਾਲੇ ਵੀ ਫਰਾਰ ਆ?
ਬਿਲਕੁਲ ਸਿੰਘ ਸਾਹਿਬ, ਉਹ ਫੁਰਰ ਹੋਇਆ ਵਿਆ, ਪਤਾ ਨਹੀਂ ਹੈ ਕਿੱਥੇ ਆ। ਲੋਕਾਂ ਨੂੰ ਜ਼ਿੰਦਗੀ ਨਾਸ਼ਵਾਨ ਹੈ, ਜਿੰਦ ਪਾਣੀ ਦੇ ਬੁਲਬੁਲੇ ਵਰਗੀ ਹੈ, ਫਲਾਂ ਹੈ, ਗੱਲਾਂ ਕਹਿ ਕੇ ਨਾਲ ਜੋੜਨ ਵਾਲਾ ਜਿਹੜਾ ਸੂਰਜ ਪਾਲ ਉਰਫ ਜਿਹੜਾ ਇਹ ਭੋਲੇ ਬਾਬਾ, ਤੇ ਇਹਦੇ ਬਾਰੇ ਜਾਣਕਾਰੀ ਆਈ ਹੈ ਜੀ ਕਿ ਇਸ ਬੰਦੇ ਨੂੰ ਹਾਲੇ ਤੱਕ ਪੁਲਿਸ ਲੱਭ ਨਹੀਂ ਸਕੀ। 123 ਬੰਦਿਆਂ ਦੀ ਮੌਤ ਤੋਂ ਬਾਅਦ, ਭਗਤਾਂ ਦੀ 123 ਜਣਿਆਂ ਦੀ ਮੌਤ ਤੋਂ ਬਾਅਦ ਹਾਲੇ ਤੱਕ ਪੁਲਿਸ ਕਹਿੰਦੀ ਜੀ ਸਾਨੂੰ ਪਤਾ ਨਹੀਂਗਾ, ਅਸੀਂ ਛਾਪੇਮਾਰੀ ਕਰ ਰਹੇ ਹਾਂ। ਵੈਸੇ ਆਪਾਂ ਕੱਲ ਵੀ ਖਬਰ ਸਾਂਝੀ ਕੀਤੀ ਸੀ red FM ਦੇ ਉੱਤੇ ਕਿ ਇਸ ਬਾਬੇ ਨੇ ਆਪਦੇ ਸੁਪਰੀਮ ਕੋਰਟ ਦੇ ਇੱਕ ਵਕੀਲ ਦੇ ਰਾਹੀਂ ਇੰਨਾ ਕੁ ਬਿਆਨ ਜਾਰੀ ਕੀਤਾ, ਉਹ ਵੀ ਵਕੀਲ ਦੇ ਰਾਹੀਂ, ਕਿ ਮੈਨੂੰ ਬਹੁਤ ਦੁੱਖ ਹੋਇਆ ਇਸ ਹਾਦਸੇ ਦੇ ਉੱਤੇ। ਜਦੋਂ ਮੈਂ ਇੱਥੋਂ ਚਲਾ ਗਿਆ, ਇਹ ਹਾਦਸਾ ਉਦੋਂ ਵਾਪਰਿਆ। ਤੇ ਨਾਲ ਉਹਨੇ ਇਹ ਵੀ ਗੱਲ ਕਹੀ ਆ ਕਿ ਇਹ ਅਸਮਾਜਿਕ ਤੱਤ, ਸ਼ਰਾਰਤੀ ਤੱਤਾਂ ਦੇ ਵੱਲੋਂ ਭਗਦੜ ਮਚਾਈ ਗਈ ਹੈ, ਅਸੀਂ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਾਂਗੇ, ਲੀਗਲ ਇਹਦੇ ਤੇ ਕਾਰਵਾਈ ਕਰਾਂਗੇ, ਪਰ ਆਪ ਲੱਭਦਾ ਨਹੀਂਗਾ। ਪਤਾ ਲੱਗਾ ਜੀ ਪੁਲਿਸ ਤੇ ਸਰਕਾਰਾਂ ਸਾਰੀਆਂ ਮਿਲੀ ਭੁਗਤ ਦੇ ਵਿੱਚ ਹੀ ਆ। ਇਸ ਬਾਬੇ ਦੇ ਵੱਲੋਂ ਮੱਥਾ ਨਹੀਂ ਟਿਕਵਾਇਆ ਜਾਂਦਾ ਸਿੰਘ ਸਾਹਿਬ, 100 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਦਾ ਮਾਲਕ ਆ। 25 ਲਗਜ਼ਰੀ ਇਹਦੇ ਯੂਪੀ ਦੇ ਵਿੱਚ ਆਸ਼ਰਮ ਹੈਗੇ ਆ। ਜਿਹੜੇ ਮੈਨਪੁਰੀ ਦੇ ਆਸ਼ਰਮ ਦੇ ਵਿੱਚ ਇਹ ਰਹਿੰਦਾ, ਬਹੁਤ ਵੱਡੇ ਆਸ਼ਰਮ ਦੇ ਵਿੱਚ, ਕਈ ਏਕੜ ਦੇ ਵਿੱਚ ਆ ਉਹ, ਤੇ 6 ਜਿਹੜੇ ਹੈਗੇ ਆ ਉਹ ਬਹੁਤ ਵੱਡੇ ਬਣੇ ਹੋਏ ਆ ਜੀ, ਇਹਦੇ ਵਿੱਚ ਆਲੀਸ਼ਾਨ ਕਮਰੇ ਜਿਨ੍ਹਾਂ ਦੇ ਵਿੱਚ ਸਿਰਫ ਇਹੀ ਰਹਿ ਸਕਦਾ। ਸੋ ਇਸ ਤਰੀਕੇ ਦੀਆਂ ਜਾਣਕਾਰੀਆਂ ਹੈਗੀਆਂ, ਬਾਕੀ ਵੇਹਨੇ ਆਉਂਦੇ ਸਮੇਂ 'ਚ ਕੀ ਆਉਂਦਾ, ਪਰ ਹਾਲੇ ਤੱਕ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ ਜੀ।
ਇਹ ਕਿੱਥੋਂ ਦਾ ਅਧਿਆਪਕ ਸੀ ਜਿਹੜਾ ਦੂਸਰੇ ਅਧਿਆਪਕਾਂ ਤੋਂ ਤੰਗ ਆ ਕੇ ਆਪਣੀ ਜੀਵਨ ਲੀਲਾ ਖਤਮ ਕਰ ਗਿਆ?
ਸਿੰਘ ਸਾਹਿਬ, ਇਹ ਖਬਰ ਹੈਗੀ ਜੀ ਸੰਗਰੂਰ ਦੇ ਵੱਲੋਂ, ਬੜੀ ਦੁਖਦਾਈ ਹੈਗੀ ਆ। ਸੰਗਰੂਰ ਦੇ ਵਿੱਚ ਪਿੰਡ ਹੈਗਾ ਜੀ ਬਖੋਰ ਕਲਾਂ, ਉਹਦੇ ਇੱਕ ਮੁੱਖ ਜਿਹੜੇ ਅਧਿਆਪਕ ਸਾਹਿਬ ਆ, ਪ੍ਰਿੰਸੀਪਲ ਸਾਹਿਬ, ਉਹਨਾਂ ਦਾ ਨਾਂ ਹੈਗਾ ਜੀ ਧਰਮਵੀਰ। ਧਰਮਵੀਰ ਹੋਰਾਂ ਨੇ ਆਪਣੇ ਸਾਥੀ ਅਧਿਆਪਕਾਂ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ ਹੈ ਜ਼ਹਿਰੀਲੀ ਦਵਾਈ ਪੀ ਕੇ। ਮਰਨ ਤੋਂ ਪਹਿਲਾਂ, ਖੁਦਕੁਸ਼ੀ ਤੋਂ ਪਹਿਲਾਂ ਉਹਨਾਂ ਨੇ ਇੱਕ ਵੀਡੀਓ ਸੁਨੇਹਾ ਵੀ ਜਾਰੀ ਕੀਤਾ ਵੀ ਭਾਈ ਮੈਂ ਇੱਥੇ ਮੁੱਖ ਅਧਿਆਪਕ ਹੋਣ ਦੇ ਨਾਤੇ ਅਧਿਆਪਕਾਂ ਦੀਆਂ ਡਿਊਟੀਆਂ ਲਾਉਂਦਾ ਸੀ ਤੇ ਡਿਊਟੀਆਂ ਤੋਂ ਇਹ ਮੇਰੇ ਨਾਲ ਲੜਦੇ ਹੁੰਦੇ ਸੀਗੇ ਤੇ ਤੂੰ ਤੂੰ ਮੈਂ ਮੈਂ ਤੋਂ ਮੈਂ ਪਰੇਸ਼ਾਨ ਆ ਕੇ ਮੈਨੂੰ ਬਹੁਤ ਇਹਨਾਂ ਨੇ ਟੌਰਚਰ ਕੀਤਾ, ਜਿਹਦੇ ਕਰਕੇ ਮੈਂ ਖੁਦਕੁਸ਼ੀ ਕਰਨ ਲੱਗਾ। ਤੇ ਪਤਾ ਲੱਗਾ ਜੀ ਕਿ ਅੱਜ 5 ਅਧਿਆਪਕਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਹੈ।
ਤੇ ਝਾਰਖੰਡ ਦੇ ਮੁੱਖ ਮੰਤਰੀ ਸੋਰੇਨ ਜੀ ਬਣ ਗਏ ਨੇ?
ਬਿਲਕੁਲ ਜੀ, ਹੇਮੰਤ ਸੋਰੇਨ ਨੇ 156 ਦਿਨ ਬਾਅਦ ਉਸੇ ਥਾਂ ਦੇ ਉੱਤੇ ਸਿੰਘ ਸਾਹਿਬ ਸਹੁੰ ਚੁੱਕੀ ਹੈ ਜਿਹੜੀ ਥਾਂ ਤੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਝਾਰਖੰਡ ਦੇ ਵਿੱਚ ਜਿਹੜਾ ਰਾਜ ਭਵਨ ਆ, ਉੱਥੋਂ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ 156 ਦਿਨ ਪਹਿਲਾਂ। ਅੱਜ ਉਸੇ ਰਾਜ ਭਵਨ ਦੇ ਵਿੱਚ ਉਹਨੇ ਹੇਮੰਤ ਸੋਰੇਨ ਨੇ ਤੀਜੀ ਵਾਰ ਸਹੁੰ ਚੁੱਕੀ ਆ। ਸੋ ਉਹਨਾਂ ਦੇ ਪਿਤਾ ਸ਼ਿਬੂ ਸੋਰੇਨ ਆ, ਉਹ ਵੀ 3 ਵਾਰ ਮੁੱਖ ਮੰਤਰੀ ਰਹੇ ਆ। ਤੇ ਜਾਣਕਾਰੀ ਇਹ ਮਿਲੀ ਆ ਕਿ ਹਾਲੇ ਮੰਤਰੀ ਮੰਡਲ ਦੇ ਬਾਰੇ ਫੈਸਲਾ ਨਹੀਂ ਕੀਤਾ ਗਿਆ ਜੀ।
ਤੇ ਇਹਦੇ ਨਾਲ ਕੇਂਦਰ ਦੀ ਸਰਕਾਰ ਨੂੰ ਕੀ ਫਰਕ ਪੈਣ ਵਾਲਾ?
ਕੇਂਦਰ ਦੀ ਸਰਕਾਰ ਨੂੰ ਫਰਕ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਇੰਟਰਨਲੀ ਕੀ ਪੈਂਦਾ, ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਦੋਸ਼ ਬਹੁਤ ਲਾਏ ਸੀਗੇ। ਅਰਵਿੰਦ ਕੇਜਰੀਵਾਲ ਹੋਰਾਂ ਨੇ ਵੀ ਕਿਹਾ ਸੀਗਾ ਕਿ ਭਾਈ ਕੇਂਦਰ ਦੀ ਸਰਕਾਰ ਜਿਹਦੇ ਨਾਲ ਕਰੂਰਾ ਨਹੀਂ ਮੇਲ ਖਾਂਦਾ ਉਹਨੂੰ ਤੰਗ ਕਰਦੀ ਹੈ, ਮੈਨੂੰ ਵੀ ਕੀਤਾ ਤੇ ਉਹਨੂੰ ਵੀ ਕੀਤਾ, ਸਮੇਂ-ਸਮੇਂ ਦੇ ਉੱਤੇ ਆਵਾਜ਼ ਇਹਨਾਂ ਨੇ ਚੁੱਕੀ ਸੀਗੀ ਜੀ।
ਤੇ ਬਾਕੀ ਜਿਹੜੇ ਖਹਿਰਾ ਸਾਹਿਬ ਹੁਣ ਪੰਜਾਬ ਤੋਂ ਜਾ ਕੇ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਬੈਠੇ ਆ, ਉਹਨਾਂ ਨੂੰ ਮਿਲ ਰਹੇ ਨੇ?
ਹਾਂ ਬਿਲਕੁਲ ਜੀ, ਸੁਖਪਾਲ ਸਿੰਘ ਖਹਿਰਾ ਹੋਰੀ ਅੱਜ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਜਾ ਕੇ ਮਿਲੇ ਆ। ਉਹਨਾਂ ਦੇ ਵੱਲੋਂ ਜਾ ਕੇ ਉਹਨਾਂ ਦਾ ਸਮਰਥਨ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕੇਂਦਰ ਦੀ ਸਰਕਾਰ ਦੇ ਵੱਲੋਂ ਕਹੀਆਂ ਹੋਈਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਹਦੇ ਕਰਕੇ ਸਾਡੇ ਕਿਸਾਨ ਸੰਘਰਸ਼ਕਾਰੀ ਯੋਧੇ ਜਿਹੜੇ ਉਹ ਇੱਥੇ ਬਾਰਡਰ ਦੇ ਉੱਤੇ ਬੈਠੇ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਨਾਲ ਸਮਰਥਨ ਦਿੰਦੇ ਆ। ਕਦੇ ਨਵਦੀਪ ਜਲਬੇੜਾ ਨੂੰ ਗ੍ਰਿਫਤਾਰ ਕੀਤਾ ਜਾਂਦਾ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। ਕੇਂਦਰ ਦੀ ਸਰਕਾਰ ਦੇ ਵੱਲੋਂ ਟਾਲ ਮਟੋਲ ਦੀ ਨੀਤੀ ਅਪਣਾਈ ਗਈ ਹੈ, ਜਿਹਦੇ ਕਰਕੇ ਕਿਸਾਨ ਬੜੇ ਔਖੇ ਵੇਲੇ ਚੋਂ ਨਿਕਲ ਰਹੇ ਹੈ।
ਕਰਮਜੀਤ ਅਨਮੋਲ ਦੀ ਕੀ ਖਬਰ ਆਈ ਆ?
ਕਰਮਜੀਤ ਅਨਮੋਲ ਫਰੀਦਕੋਟ ਤੋਂ ਚੋਣ ਹਾਰ ਗਿਆ। ਕਰਮਜੀਤ ਅਨਮੋਲ ਇੱਕ ਬਹੁਤ ਵਧੀਆ ਗਾਇਕ ਤੇ ਅਦਾਕਾਰ ਆ, ਕੋਈ ਦੋ ਰਾਇ ਨਹੀਂ, ਬੜਾ ਵਧੀਆ ਕਮੇਡੀਅਨ ਆ, ਬੜਾ ਸਫਲ ਅਦਾਕਾਰ ਆ, ਪਰ ਉਹਦੀ ਫਿਲਮੀ ਪਾਰੀ ਵਾਂਗੂ ਉਹਦੀ ਰਾਜਨੀਤਿਕ ਪਾਰੀ ਸਫਲ ਨਹੀਂ ਰਹੀ। ਆਖਰੀ ਦਿਨਾਂ ਦੇ ਵਿੱਚ 10 ਦਿਨਾਂ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਲਹਿਰ ਐਸੀ ਬਣੀ ਵੀ ਫਰੀਦਕੋਟ ਤੋਂ ਸਰਬਜੀਤ ਸਿੰਘ ਹੋਰੀ ਜਿੱਤ ਗਏ ਤੇ ਕਰਮਜੀਤ ਅਨਮੋਲ ਦੂਜੇ ਨੰਬਰ ਤੇ। ਪਰ ਕਰਮਜੀਤ ਅਨਮੋਲ ਨੇ ਹੁਣ ਹਾਰਨ ਤੋਂ ਬਾਅਦ ਆਪਦੀ ਫਿਲਮੀ ਪਾਰੀ ਨਵੇਂ ਸਿਰੇ ਤੋਂ ਸ਼ੁਰੂ ਕੀਤੀ ਹੈ ਤੇ ਇੱਕ ਸੌਂਕਣ ਸੌਂਕਣੇ ਫਿਲਮ ਆਈ ਸੀਗੀ 2 ਵਰੇ ਪਹਿਲਾਂ, ਬੜੀ ਹਿੱਟ ਹੋਈ ਸੀ ਫਿਲਮ, ਦੂਜਾ ਭਾਗ ਬਣਨਾ ਤੇ ਅੱਜ ਇਹਨਾਂ ਨੇ ਗੱਲ ਕਹੀ ਹੈ ਕਿ ਉਹਦੇ ਵਿੱਚ ਮੈਂ ਵੀ ਆ, ਯਾਨੀ ਕਿ ਇਹਨਾਂ ਨੇ ਆਪਣੀ ਪਾਰੀ ਫਿਰ ਸ਼ੁਰੂ ਕੀਤੀ ਹੈ ਜੀ।
ਅੱਛਾ, ਹਜ਼ੂਰ ਸਾਹਿਬ ਗਏ ਹੋਏ ਸ਼ਰਧਾਲੂਆਂ ਦੇ ਨਾਲ ਕੋਈ ਹਾਦਸਾ ਵਾਪਰ ਗਿਆ ਸੀ?
ਹਾਂ ਬਿਲਕੁਲ ਜੀ, ਹਜ਼ੂਰ ਸਾਹਿਬ ਦੇ ਵਿੱਚ ਨਵਾਂ ਸ਼ਹਿਰ ਦੇ ਜਿਹੜੇ ਪਰਿਵਾਰ ਗਿਆ ਸੀਗਾ ਇਨੋਵਾ ਗੱਡੀ ਦੇ ਉੱਤੇ, ਉਹਨਾਂ ਦੀ ਗੱਡੀ ਦਾ ਰਾਹ ਦੇ ਵਿੱਚ ਟਰੱਕ ਦੇ ਨਾਲ ਐਕਸੀਡੈਂਟ ਹੋ ਗਿਆ। ਮੱਥਾ ਟੇਕਣ ਜਾ ਰਹੇ ਸੀਗੇ, ਨਤਮਸਤਕ ਹੋਣ ਜਾ ਰਹੇ ਸੀ, 4 ਜਿਹੜੇ ਪਰਿਵਾਰਕ ਮੈਂਬਰ ਤੇ ਇੱਕ ਡਰਾਈਵਰ ਦੀ ਮੌਤ ਹੋ ਗਈ ਹੈ ਜੀ, ਯਾਨੀ ਕਿ ਕੁੱਲ 5 ਜਣਿਆਂ ਦੀ ਮੌਤ ਹੋਈ ਹੈ ਇਸ ਹਾਦਸੇ ਦੇ ਵਿੱਚ।
ਟਹਿਣਾ ਜੀ, ਪੰਜਾਬ ਦੇ ਵਿੱਚ ਜਿਹੜੀ ਸੋਲਰ ਪਾਵਰ ਨਾਲ ਬਿਜਲੀ ਪੈਦਾ ਹੋ ਰਹੀ ਹੈ, ਸੋਲਰ ਪੈਨਲ ਲੱਗ ਰਹੇ ਨੇ ਕਾਫੀ, ਜਾਂ ਕਿ ਹਾਲੇ ਕੋਈ ਇਹੋ ਜਿਹੀ ਗੜਬੜ, ਕੋਈ ਇਸ ਤਰ੍ਹਾਂ ਦੀ ਨਹੀਂ ਐਕਟੀਵਿਟੀ ਸ਼ੁਰੂ ਹੋਈ?
ਤੇ ਸਿੰਘ ਸਾਹਿਬ, ਇਹ ਗੱਲ ਸੱਚੀ ਹੈ ਜੀ ਕਿ ਸੋਲਰ ਜਿਹੜੇ ਪਲਾਂਟ ਆ, ਸੋਲਰ ਪਾਵਰ ਆ ਜਿਹੜੇ ਵੀ ਘਰਾਂ ਦੀਆਂ ਛੱਤਾਂ ਦੇ ਉੱਤੇ ਜਿਹੜਾ ਉਹ ਆਪਦੀ ਬਿਜਲੀ ਆਪੇ ਪੈਦਾ ਕਰਨੀ, ਇਹਦੇ ਵੱਲੋਂ ਰੁਝਾਨ ਵੱਧ ਰਿਹਾ, ਕਿਉਂਕਿ ਇਹਦੇ ਉੱਤੇ ਸਬਸਿਡੀ ਵੀ ਮਿਲਦੀ ਆ। ਹੁਣ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਮੋਟਰਾਂ ਜਿਹੜੀਆਂ 3 ਹਾਰਸ ਪਾਵਰ ਦੀ, 4 ਹਾਰਸ ਪਾਵਰ ਦੀ, ਉਹ ਵੀ ਜਿਹੜੀਆਂ ਸੋਲਰ ਦੇ ਉੱਤੇ ਚੱਲਦੀਆਂ, ਕਿਉਂਕਿ ਉਹਨਾਂ ਦੀ ਗਰੰਟੀ ਵੀ ਮਿਲਦੀ ਆ, ਕੰਪਨੀਆਂ ਨੂੰ ਸਬਸਿਡੀ ਵੀ ਮਿਲਦੀ ਆ। ਪਰ ਉਹ ਜਦੋਂ ਮੋਟਰ ਦਾ ਕਨੈਕਸ਼ਨ ਨਿਕਲੇ ਆਉਂਦਾ ਤੇ ਉਸ ਤੋਂ ਬਾਅਦ ਕਨੈਕਸ਼ਨ ਵੀ ਛੇਤੀ ਨਿਕਲਦਾ। ਸੋ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਉੱਤੇ, ਕਈ ਘਰਾਂ ਦੇ ਵਿੱਚ, ਕਈ ਦਫ਼ਤਰਾਂ ਦੇ ਵਿੱਚ, ਕਈ ਥਾਵਾਂ ਦੇ ਉੱਤੇ ਮੋਟਰਾਂ ਦੇ ਵਿੱਚ ਇਹ ਜਿਹੜੀਆਂ ਉਹ ਸੋਲਰ ਜਿਹੜੀਆਂ ਉਹ ਪਲੇਟਾਂ ਲੱਗਦੀਆਂ, ਸਲਾਈਡਾਂ ਲੱਗਦੀਆਂ, ਉਹ ਦੇਖਣ ਨੂੰ ਮਿਲਦੀਆਂ।
ਤੇ ਉਹਦੇ ਨਾਲ ਬਿਜਲੀ ਬਾਕਾਇਦਾ ਤੌਰ ਤੇ ਲਗਾਤਾਰ ਆਈ ਜਾਂਦੀ ਹੈ।
ਆਈ ਜਾਂਦੀ, ਬਿਲਕੁਲ ਜੀ ਬਿਲਕੁਲ। ਮੋਟਰਾਂ ਚੱਲਦੀਆਂ, ਲਗਾਤਾਰ ਚੱਲਦੀਆਂ। ਘਰਾਂ ਦੇ ਵਿੱਚ ਵੀ ਜਿੰਨੇ ਜੋਗੀ, ਮੰਨ ਲਓ ਕਿਸੇ ਨੂੰ ਜਿੰਨੇ ਪਾਵਰ ਦੀ ਬਿਜਲੀ ਦੀ ਲੋੜ ਹੋਵੇ ਘਰੇਲੂ ਆਪਦੇ ਖਪਤ ਕਰਨ ਦੇ ਲਈ, ਉਸ ਹਿਸਾਬ ਨਾਲ ਲਵਾਉਂਦੇ ਤੇ ਉਹਨਾਂ ਦਾ ਕੰਮ ਸੋਹਣਾ ਸਰ ਜਾਂਦਾ ਜੀ।
ਤੁਸੀਂ ਵੀ ਲਵਾਈ ਆ, ਕੋਈ ਪੈਨਲ ਲਵਾਇਆ?
ਨਹੀਂ ਜੀ, ਮੈਂ ਨਹੀਂ ਲਵਾਈ ਜੀ, ਪਰ ਇਹ ਹੈ ਜੀ ਕਿ ਜਦੋਂ ਨਾ ਇਹਦੇ ਜਦੋਂ ਲਵਾਉਣ ਦੇ ਉੱਤੇ ਇੱਕਦਮ ਖਰਚਾ ਕਾਫੀ ਆਉਂਦਾ, ਵੀ ਜਿਵੇਂ ਕਿ ਮੰਨ ਲਓ ਵੀ ਮੈਂ ਇੱਕ ਵਾਰੀ ਐਸਟੀਮੇਟ ਲਵਾਇਆ ਸੀਗਾ ਵੀ ਜੇਕਰ ਮੈਂ ਆਪਣੀ ਘਰੇਲੂ ਖਪਤ ਦੇ ਹਿਸਾਬ ਦੇ ਨਾਲ ਇਹ ਜੇਕਰ ਸੋਲਰ ਵਾਲਾ ਲਵਾਉਣਾ ਹੋਵੇ ਸਿਸਟਮ ਤੇ ਕਿੰਨਾ ਕੁ ਖਰਚਾ ਆਊਗਾ, ਉਹ ਕਹਿੰਦੇ ਸੀ ਜੀ 2.25 ਲੱਖ ਰੁਪਏ ਦੇ ਕਰੀਬ ਕਰੀਬ ਆਊਗਾ ਜੀ।
ਓ ਅੱਛਾ, ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਮੀਂਹ ਬਹੁਤ ਪੈ ਰਿਹਾ ਜੀ। ਜਲੰਧਰ ਦੇ ਵਿੱਚ ਲੰਘੀ ਰਾਤ ਝੜੀ ਵਾਲਾ ਮੌਸਮ ਬਣਿਆ ਰਿਹਾ। ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਅੱਜ ਕਾਫੀ ਮੀਂਹ ਪੈ ਗਿਆ ਤੇ ਆਉਂਦੇ 24 ਘੰਟਿਆਂ ਦੇ ਵਿੱਚ ਮੀਂਹ ਹੋਰ ਪੈਣ ਦੀ ਸੰਭਾਵਨਾ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ।
Red FM.